N I A ਦੀਆਂ raids ਪੈ ਰਹੀਆਂ ਨੇ, ਕਾਫੀ ਸਾਰੇ ਏਰੀਆਜ਼ ਦੇ ਵਿੱਚ ਪਈਆਂ, ਕਾਫੀ ਸਾਰੇ ਖੇਤਰਾਂ ਦੇ ਵਿੱਚ ਪਈਆਂ। ਕੀ ਮਸਲਾ ਹੈ ਜੀ? ਇੱਕੋ ਦਮ ਇਹ ਕਿਵੇਂ ਹੁਣ ਇਹ ਚੀਜ਼ਾਂ ਐਕਟਿਵ ਕਿਵੇਂ ਹੋਇਆ ਸਾਰਾ ਸਿਸਟਮ?
ਇਹ ਦੇਖੋ, N I A ਨੇ ਅੱਜ ਇੱਕ ਤੇ ਰੇਡ ਮਾਰੀ ਆ ਰਾਮਪੁਰਾ ਫੂਲ ਤੇ ਇੱਕ ਜਿਹੜੀ ਰੇਡ ਆ ਉਹ ਹਰਿਆਣੇ 'ਚ ਵੀ ਵੱਜੀ ਆ।
ਜੀ।
ਦੋਨੇ ਹੀ ਥਾਵਾਂ ਤੇ ਕਿਸਾਨ ਨੇਤਾਵਾਂ ਤੇ ਰੇਡ ਵੱਜੀ ਆ।
ਜੀ।
N I A ਦਾ ਮਤਲਬ ਇਹ ਹੁੰਦਾ ਹੈ ਕਿ ਜਦੋਂ ਇਹਨਾਂ ਨੇ ਕੋਈ ਰੇਡ ਮਾਰੀ ਆ ਤਾਂ ਉਹ ਮਾਮਲਾ ਜਿਹੜਾ ਉਹ ਕੁਛ ਜਿੱਦਾਂ ਕਹਿ ਲਓ ਕਿ ਕੋਈ ਫੋਰਨ ਫੰਡਿੰਗ ਦੇ ਨਾਲ ਜਾਂ ਕੋਈ ਜਿੱਦਾਂ ਕਹਿ ਲਓ ਕਿ ਦੇਸ਼ ਵਿਰੋਧੀ ਕੋਈ ਗਤੀਵਿਧੀ ਆ, ਅੱਤਵਾਦੀ ਗਤੀਵਿਧੀ ਆ, ਜਾਂ ਇਹਨਾਂ ਚੀਜ਼ਾਂ ਨਾਲ ਹੀ ਜੋੜ ਕੇ ਆਪਾਂ ਦੇਖ ਸਕਦੇ ਹਾਂ।
ਹੂੰ ਜੀ। ਜੀ।
ਮੁੱਖ ਦੀ ਗੱਲ ਹੈ, ਇਸ ਤੋਂ ਵੱਧ ਇਹਨਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੁੰਦੀ।
ਹੂੰ
ਨਾ ਇਹਨਾਂ ਨੇ ਨੇੜੇ ਆਉਣ ਦੇਣਾ ਤੁਹਾਨੂੰ ਉੱਥੇ ਪੱਤਰਕਾਰਾਂ ਨੂੰ, ਨਾ ਇਹਨਾਂ ਨੇ ਕੋਈ ਇੱਥੇ ਬਰੀਫ ਕਰਕੇ ਜਾਣਾ ਕਿਸੇ ਨੂੰ।
ਜੀ। ਜੀ।
ਸੂਬਾ ਸਰਕਾਰ ਸਾਡੀ ਉਹ ਤੇ ਊਂ ਹੀ ਤੁਹਾਨੂੰ ਪਤਾ ਹੈ, ਉਹਦੇ ਮੂੰਹ ਦੇ ਵਿੱਚ ਤੇ ਦਹੀਂ ਜੰਮਿਆ, ਉਹ ਤੇ ਚੁੱਪ ਕਰਕੇ ਬੈਠੀ ਰਹਿੰਦੀ ਆ।
ਹੂੰ ਹੂੰ ਬਿਲਕੁਲ।
ਤਾਂ ਗੱਲ ਇਹ ਆ ਕਿ ਇਹ ਹੋ ਸਕਦਾ ਕਿਸਾਨ ਆਗੂਆਂ ਤੇ ਜ਼ਿਆਦਾ ਕ੍ਰੈਕਡਾਊਨ ਹੋਵੇ, ਪਰ ਇੱਕ ਅਸੀਂ ਪੁਸ਼ਟੀ ਨਹੀਂ ਕਰਦੇ। ਇੱਕ ਸਾਡੇ ਕੋਲ ਕੋਈ ਸਕਰੀਨਸ਼ਾਟ ਆਇਆ ਸੀਗਾ ਜਿਹਦੇ ਵਿੱਚ ਸ਼ਾਇਦ ਕੋਈ ਲਾਇਰਸ ਨੇ, ਅਸੀਂ ਨਾਂ ਲੈਣ ਤੋਂ ਵੀ ਗੁਰੇਜ਼ ਕਰਾਂਗੇ ਕਿਉਂਕਿ ਇਹਦੇ ਬਾਰੇ ਕੋਈ ਹਲੇ ਪੁਸ਼ਟੀ ਨਹੀਂ ਹੈਗੀ, ਤਾਂ ਉਹਨਾਂ ਤੇ ਵੀ ਰੇਡ ਵੱਜੀ ਆ, ਇਹ ਵੀ ਸੁਣਨ ਦੇ ਵਿੱਚ ਹੈ।
ਜੀ। ਪੁਸ਼ਟੀ ਨਹੀਂ ਹੈ, ਪੁਖਤਾ ਨਹੀਂ ਹੈ ਜੀ। ਹੂੰ
ਯਾਨੀ ਇਹਦਾ ਮਤਲਬ ਇਹ ਹੈ ਕਿ ਫਿਰ ਜੋ ਆਪਾਂ ਗੱਲ ਕੀਤੀ ਹੈ ਕਿ ਦਰਅਸਲ ਜਿਸ ਤਰ੍ਹਾਂ ਦੇ ਮਾਮਲੇ N I A ਦੇਖਦੀ ਆ, ਤਾਂ ਇਹ ਮਾਮਲਾ ਕਿਤੇ ਨਾ ਕਿਤੇ ਫਿਰ ਉਹਦੇ ਨਾਲ ਜੋੜਿਆ ਜਾ ਸਕਦਾ ਹੈ ਕਿ N I A ਨੇ ਜੇ ਇਸ ਤਰ੍ਹਾਂ ਦਾ ਕ੍ਰੈਕਡਾਊਨ ਕੀਤਾ, punjab 'ਚ ਕੀਤਾ, ਹਰਿਆਣੇ 'ਚ ਕੀਤਾ ਜਾਂ ਚੰਡੀਗੜ੍ਹ ਤੱਕ ਵੀ ਕੀਤਾ, ਤਾਂ ਇਹ ਕੁਝ ਵਿਸ਼ੇਸ਼ ਮਾਮਲਿਆਂ ਨੂੰ ਲੈ ਕੇ ਇੱਕਸਾਰ ਕੀਤੀ ਗਈ ਰੇਡ ਦਾ ਹੀ ਨਤੀਜਾ ਹੈ, ਜਿਹੜਾ ਕਿ ਮਾਮਲਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੁੜਦਾ ਹੈ ਉਸ ਅਧਿਕਾਰ ਖੇਤਰ ਦੇ ਨਾਲ ਜੋ N I A ਦੇ ਕੋਲ ਆ।
ਜੀ। ਹੂੰ ਜੀ।
ਤਾਂ N I A ਉਦੋਂ ਹੀ ਇਨਵੋਲਵ ਹੁੰਦੀ ਹੈ ਜਦੋਂ ਇਸ ਤਰ੍ਹਾਂ ਦਾ ਕੋਈ ਚੱਕਰ ਪੈਂਦਾ।
ਜੀ।
ਤੇ N I A ਨੇ ਉਦੋਂ ਵੀ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀਗਾ ਉਦੋਂ ਵੀ ਇੱਕ ਐਕਟਿਵ ਰੋਲ ਅਦਾ ਕੀਤਾ ਸੀ। ਬਹੁਤ ਸਾਰੇ ਬੰਦਿਆਂ ਨੂੰ ਨੋਟਿਸ ਆਏ ਸਨ ਉਸ ਟਾਈਮ, ਉਹਦੇ 'ਚ ਪੱਤਰਕਾਰ ਵੀ ਸੀਗੇ ਕੁਛ, ਉਹਦੇ 'ਚ ਕਿਸਾਨ ਆਗੂ ਵੀ ਸੀਗੇ, ਤਾਂ ਉਦੋਂ ਵੀ ਬਥੇਰਾ ਕੁਛ ਹੋਇਆ ਸੀਗਾ।
ਜੀ। ਹੂੰ ਜੀ।
ਇਸ ਕਰਕੇ ਕਿਉਂਕਿ ਹਰਿਆਣੇ ਦੇ ਵਿੱਚ ਇਲੈਕਸ਼ਨ ਹੈ ਅੱਗੇ, ਕਿਸਾਨ ਆਗੂ ਜਿਹੜੇ ਆ ਉਹ ਆਪਣੀ ਰਣਨੀਤੀ ਬਣਾ ਰਹੇ ਆ।
ਬਿਲਕੁਲ।
ਹੁਣ ਉਹਨਾਂ ਦੀ ਕੀ ਰਣਨੀਤੀ ਆ ਪਤਾ ਨਹੀਂ, ਅੱਗੋਂ ਮਾਮਲਾ ਕੀ।
ਹੂੰ ਜੀ ਜੀ।
ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਐਦੋਂ ਵੱਧ ਕਿਸੇ ਵੀ ਬੰਦੇ ਕੋਲ N I A ਦੀ ਜਾਂਚ ਪੜਤਾਲ ਦੀ ਜਿਹੜੀ ਹੈ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ ਕਿ ਹਾਂਜੀ ਰੇਡ ਹੋਈ ਹੈ, ਫਲਾਣੇ ਤੇ ਰੇਡ ਹੋਈ ਹੈ, ਕੀ ਉਹਦੇ ਕਹਿ ਲਓ ਕਿ ਜੜ੍ਹਾਂ ਦੇ ਵਿੱਚ ਜਾ ਕੇ ਕਾਰਨ ਨੇ, ਉਹ ਸਾਰਾ ਕੁਝ ਜਿਹੜਾ ਉਹ ਬਸ ਜਿਵੇਂ ਦੇ ਤੁਸੀਂ ਜਾਣਦੇ ਉਵੇਂ ਦਾ ਮੈਂ ਜਾਣਦਾ
ਜੀ ਜੀ। ਹੂੰ ਹੂੰ ਜ਼ਿਆਦਾਤਰ ਜਿਵੇਂ ਫੋਰਨ ਫੰਡਿੰਗ ਦੀ ਗੱਲ ਪਹਿਲਾਂ ਤੋਂ ਵੀ ਚੱਲ ਰਹੀ ਸੀ, ਹੋ ਸਕਦਾ ਉਹਦੇ ਨਾਲ ਹੀ ਜੁੜੀਆਂ ਹੋਈਆਂ ਗੱਲਾਂ ਹੋਣ, ਪਰ ਜਿਵੇਂ ਜੀ।
ਨਹੀਂ। ਆਪਾਂ ਇਸ ਤੁੱਕੇਮਾਰੀ ਤੋਂ ਗੁਰੇਜ਼ ਕਰਦੇ ਹਾਂ, ਮੈਂ ਤੇ ਇਸ ਤਰ੍ਹਾਂ ਦੀ ਤੁੱਕੇਮਾਰੀ ਤੋਂ ਗੁਰੇਜ਼ ਕਰਦਾ ਕਿ ਜੇ ਤਾਂ ਕੋਈ ਮਾਮਲਾ ਹੋਇਆ ਫਿਰ ਜਦੋਂ ਕੋਈ ਆਫੀਸ਼ੀਅਲੀ ਉਹਨਾਂ ਦਾ ਟਵੀਟ ਆਏਗਾ ਜਾਂ ਕੋਈ ਕੇਸ ਅੱਗੇ ਵਧੇਗਾ, ਤਦੇ ਹੀ ਕੋਈ ਟਿੱਪਣੀ ਮੈਨੂੰ ਲੱਗਦਾ ਕਿ ਜਾਇਜ਼ ਵਾਜਬ ਹੈ, ਜਦੋਂ ਕੁਝ ਅਧਿਕਾਰਤ ਤੌਰ ਤੇ ਪੁਸ਼ਟ ਹੋ ਜਾਵੇਗਾ।
ਹੂੰ ਜੀ। ਬਿਲਕੁਲ ਜੀ ਜੀ
ਅਦਰਵਾਈਜ਼ ਫਿਰ ਠੀਕ ਨਹੀਂ ਹੁੰਦਾ ਜੀ।
ਜੀ, ਜਿਹੜੇ ਵੀ ਨਤੀਜੇ ਆਉਣਗੇ ਉਹ ਸਾਹਮਣੇ ਹੋਣਗੇ।